ਜਿੱਥੇ ਮੈਂ ਖੜਾ ਹਾਂ ਕਿਸੇ ਤਰੀਕੇ ਦਾ ਕੋਈ ਛੱਪੜ ਨਹੀਂ ਬਲਕਿ ਪਿੰਡ ਦਾ ਮੁੱਖ ਰਸਤਾ ਹੈ। ਇਹ ਤਸਵੀਰਾਂ ਬਿਆਨ ਕਰਦੀਆਂ ਕਿ ਪਿੰਡ ਵਾਸੀ ਜਿਹੜੇ ਨੇ ਕਿਸ ਤਰੀਕੇ ਦੀ ਜਲਾਲਤ 'ਚ, ਨਰਕ 'ਚ ਰਹਿ ਰਹੇ ਨੇ।
ਜਦੋਂ ਸਰਕਾਰ ਆਪ ਸਰਕਾਰ ਬਣੀ ਆ ਜੀ, ਉਦੋਂ ਅਨਮੋਲ ਗਗਨ ਜੀ ਸਾਡੇ ਐਮਐਲਏ Kharar ਇਲਾਕੇ ਦੇ ਇੱਥੇ ਆਏ ਸੀਗੇ। ਉਹਨਾਂ ਨੇ ਮੌਕਾ ਦੇਖਿਆ ਸੀ। ਮੌਕਾ ਦੇਖ ਕੇ ਉਹਨਾਂ ਨੇ ਕਿਹਾ ਸੀ ਵੀ ਹਫ਼ਤੇ ਦੋ ਹਫ਼ਤੇ ਦੇ ਵਿੱਚ ਇਹ ਮਸਲਾ ਤੁਹਾਡਾ ਹੱਲ ਹੋ ਜਾਏਗਾ, ਤੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਆਹ ਸਾਡੇ ਗੁਰੂ ਘਰ ਦੇ ਵਿੱਚ, ਸਮਾਜ ਦਾ, ਸਾਡੇ ਧਾਰਮਿਕ ਸਥਾਨ ਦੇ ਵਿੱਚ ਕੋਈ ਵੀ ਮੱਥਾ ਟੇਕਣ ਨਹੀਂ ਆ ਸਕਦਾ ਇੱਕ ਪਾਣੀ ਦੀ ਬਦੌਲਤ ਕਰਕੇ। ਸਾਡੇ ਗੁਰੂ ਘਰ ਦੀ ਕਿੱਡੀ ਬੇਅਦਬੀ ਹੈ।
ਸਾਰਾ ਤਕਰੀਬਨ ਪਿੰਡ ਐਸੇ ਮੇਨ ਰਸਤੇ ਨੂੰ ਆਉਂਦਾ ਸੀ, ਐਸੇ ਨੂੰ ਜਾਂਦਾ ਸੀ। ਇਸ ਤੇ ਬਲੋਕ ਹੋਣ ਕਾਰਨ ਕੀ ਕਹਿਣ ਦਾ ਮਤਲਬ ਕੋਈ ਕਿਧਰੇ ਨੂੰ ਆਵਾਜਾਈ ਤੇ ਵੀ ਸਾਡਾ ਬਹੁਤ ਫਰਕ ਪੈਂਦਾ ਤੇ ਘਰਾਂ ਦੇ ਵਿੱਚ ਜਿਹੜੀਆਂ ਰਸੋਈਆਂ ਉਹਨਾਂ ਤੱਕ ਵੀ ਸਾਡੇ ਕੀੜੇ ਜਾ ਚੁੱਕੇ ਨੇ। ਮੇਨ ਅਸੀਂ ਜਿਸ ਐਮਐਲਏ ਨੂੰ ਅਸੀਂ ਵੋਟਾਂ ਪਾ ਕੇ ਹਾਇਰ ਕੀਤਾ ਸੀ, ਉਹਨੂੰ ਲੱਖ ਲਾਹਨਤਾਂ ਸਾਡੇ ਵੱਲੋਂ ਹੋਣ ਵੀ ਦੁਬਾਰਾ ਕਿਰਪਾ ਕਰਕੇ ਸਾਡੇ ਪਿੰਡ ਦੇ ਵਿੱਚ ਨਾ ਆਵੇ ਤੇ ਨਾ ਸਾਤੋਂ ਵੋਟ ਦੀ ਉਮੀਦ ਰੱਖੇ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਾਡਾ ਹੱਲ ਨਹੀਂ ਹੋ ਰਿਹਾ।
ਮੋਹਾਲੀ ਦੇ ਪਿੰਡ ਹਸਨਪੁਰ ਖੜੇ ਆ, ਤਹਿਸੀਲ Kharar ਔਰ ਮੰਤਰੀ ਰਹਿ ਚੁੱਕੇ ਅਨਮੋਲ ਗਗਨ ਮਾਨ ਦਾ ਇਹ ਹਲਕਾ ਹੈ, ਜਿੱਥੇ ਵਿਕਾਸ ਦੇ ਦਾਅਵੇ ਕਰਨ ਦੇ ਲਗਾਤਾਰ ਦਾਅਵੇ ਜਿਹੜੇ ਨੇ ਉਹ ਫੇਲ ਹੁੰਦੇ ਨਜ਼ਰ ਆਉਂਦੇ ਨੇ। ਔਰ ਇਹ ਜਿੱਥੇ ਮੈਂ ਖੜਾ ਹਾਂ ਕਿਸੇ ਤਰੀਕੇ ਦਾ ਕੋਈ ਛੱਪੜ ਨਹੀਂ ਬਲਕਿ ਪਿੰਡ ਦਾ ਮੁੱਖ ਰਸਤਾ ਹੈ, ਜਿਸ ਰਸਤੇ ਨੂੰ ਪਿੰਡ ਦੇ ਵਿੱਚੋਂ ਦੀ ਹੋ ਕੇ ਹਸਨਪੁਰ ਪਿੰਡ ਜਿਹੜਾ ਹੈ ਉਹ ਆਉਂਦਾ ਹੈ। ਔਰ ਹਸਨਪੁਰ ਦਾ ਇਹ ਰਸਤਾ ਜਿਹੜਾ ਹੈ, ਇਹ ਤਸਵੀਰਾਂ ਬਿਆਨ ਕਰਦੀਆਂ ਕਿ ਪਿੰਡ ਵਾਸੀ ਜਿਹੜੇ ਨੇ ਕਿਸ ਤਰੀਕੇ ਦੀ ਜਲਾਲਤ 'ਚ, ਨਰਕ 'ਚ ਰਹਿ ਰਹੇ ਨੇ। ਔਰ ਲਗਾਤਾਰ ਇਹ ਦਾਅਵੇ ਹੁੰਦੇ ਸੀ ਕਿ ਜਿਹੜੇ ਵੱਖ-ਵੱਖ ਪਿੰਡ ਨੇ, ਫਿਰ ਉਹ Kharar ਹਲਕੇ ਦੇ ਹੋਣ, Kharar ਤਹਿਸੀਲ ਦੇ ਹੋਣ, ਉਹ ਤਮਾਮ ਇਲਾਕਿਆਂ ਦੇ ਵਿੱਚ, ਤਮਾਮ ਪਿੰਡਾਂ ਦੇ ਵਿੱਚ ਵਿਕਾਸ ਜਿਹੜਾ ਉਹ ਪੂਰਨ ਤੌਰ ਤੇ ਨਾਲ ਹੋਇਆ ਹੈ। ਪਰ ਜਿਸ ਤਰੀਕੇ ਦੇ ਹਾਲਾਤ ਬਣਦੇ ਨਜ਼ਰ ਆਉਂਦੇ ਨੇ, ਸੋ ਇਥੋਂ ਦੇ ਲੋਕ ਜਿਹੜੇ ਨੇ ਕਿਸ ਸਥਿਤੀ ਦੇ ਵਿੱਚ ਰਹਿ ਰਹੇ ਹੋਣਗੇ, ਇਹ ਹਾਲਾਤ ਔਰ ਤਸਵੀਰਾਂ ਬਿਆਨ ਕਰਦੀਆਂ ਨੇ। ਇੱਕ ਪਾਸੇ ਇਹ ਜਿਹੜੀ ਤਸਵੀਰ ਹੈ, ਇਹ ਪਿੰਡ ਦਾ ਛੱਪੜ ਹੈ, ਜਿਹੜਾ ਕਿ ਲਗਾਤਾਰ ਜਦੋਂ ਬਾਰਿਸ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਓਵਰਫਲੋ ਤਾਂ ਹੁੰਦਾ ਹੈ ਔਰ ਉਸ ਤੋਂ ਬਾਅਦ ਇਹ ਪਾਣੀ ਜਿਹੜਾ ਹੈ ਵਾਪਸ ਇਸ ਛੱਪੜ ਦੇ ਵਿੱਚ ਨਹੀਂ ਜਾਂਦਾ। ਔਰ ਉਸ ਤੋਂ ਬਾਅਦ ਦੂਸਰੀ ਤਸਵੀਰ ਜਿਹੜੀ ਹੈ ਉਹ ਇਸ ਪਿੰਡ ਦਾ ਗੁਰਦੁਆਰਾ ਸਾਹਿਬ ਹੈ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਚੁਫੇਰੇ ਪਾਣੀ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਜਾਂਦਾ ਹੈ, ਇਹ ਇੱਥੇ ਖੜਾ ਜਿਹੜਾ ਛੱਪੜ ਦਾ ਪਾਣੀ ਹੈ ਸਾਫ਼ ਬਿਆਨ ਕਰ ਰਿਹਾ ਕਿ ਗੁਰਦੁਆਰਾ ਸਾਹਿਬ ਦੇ ਚਾਰੋਂ ਤਰਫ ਪਾਣੀ ਜਿਹੜਾ ਹੈ ਉਹ ਪਹੁੰਚਦਾ ਹੈ, ਪਰ ਪ੍ਰਸ਼ਾਸਨ ਜਿਹੜਾ ਹੈ ਉਹ ਗੂੜ੍ਹੀ ਨੀਂਦ ਸੁੱਤਾ ਹੋਇਆ ਔਰ ਪਿੰਡ ਵਾਸੀ ਜਿਹੜੇ ਨੇ ਇਸ ਨਰਕ ਦੇ ਵਿੱਚ ਰਹਿਣ ਦੇ ਲਈ, ਇਸ ਨਰਕ ਦੇ ਵਿੱਚ ਜੀਣ ਦੇ ਲਈ ਮਜਬੂਰ ਨੇ। ਜਿਸ ਤੇ ਇਹ ਤਸਵੀਰਾਂ ਜਿਹੜੀਆਂ ਨੇ, ਛੋਟੇ-ਛੋਟੇ ਬੱਚੇ ਇਸ ਪਿੰਡ ਦੇ ਅੱਜ ਸਾਡੇ ਨਾਲ ਯਾਨੀ ਕਿ PTC news ਦੀ ਟੀਮ ਦੇ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਔਰ ਆਪਣੇ ਮਜਬੂਰੀਆਂ ਜਿਹੜੀਆਂ ਨੇ, ਕਿਉਂਕਿ ਲਗਾਤਾਰ ਕਈ ਵਾਰ ਇਹ ਪਿੰਡ ਵਾਸੀ ਜਿਹੜੇ ਨੇ ਇਹ ਆਪਣੀ ਪੁਕਾਰ ਜਿਹੜੀ ਹੈ ਇਹ ਪੰਚਾਂ ਸਰਪੰਚਾਂ ਤੱਕ ਪਹੁੰਚਾ ਚੁੱਕੇ ਨੇ, ਇਸੇ ਤਰੀਕੇ ਦੇ ਨਾਲ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚਾ ਚੁੱਕੇ ਨੇ ਔਰ ਇਹੀ ਗੱਲ ਜਿਹੜੀ ਹੈ ਮੰਤਰੀ ਰਹੇ ਔਰ ਇੱਥੋਂ ਮੌਜੂਦਾ ਵਿਧਾਇਕ ਅਨਮੋਲ ਗਗਨ ਮਾਨ ਤੱਕ ਇਹ ਗੱਲ ਪਹੁੰਚੀ, ਪਰ ਹਾਲਾਂਕਿ ਕਿਸੇ ਤਰੀਕੇ ਦਾ ਹੱਲ ਜਿਹੜਾ ਹੈ ਉਹ ਨਹੀਂ ਹੋਇਆ। ਹੁਣ ਇਸ ਬਾਬਤ ਜੋ ਤਸਵੀਰਾਂ ਨੇ, ਗਲੀਆਂ ਤੱਕ ਪਾਣੀ ਜਿਹੜਾ ਹੈ ਪੂਰਨ ਤੌਰ ਦੇ ਉੱਪਰ ਭਰਿਆ ਹੋਇਆ। ਜੋ ਹਾਲਾਤ ਨੇ ਇਹ ਅੱਜ ਦਾ ਪਾਣੀ ਨਹੀਂ, ਬਲਕਿ ਜਿਵੇਂ ਇਹ ਜਿਹੜੀ ਕਾਈ ਕਹਿ ਲਈਏ ਜਾਂ ਹਰਿਆਲੀ ਜਿਹੜੀ ਇਸ ਦੇ ਵਿੱਚੋਂ ਨਿਕਲ ਕੇ ਆਉਂਦੀ ਹੈ, ਸੋ ਉਹ ਕਿਤੇ ਨਾ ਕਿਤੇ ਕਿਵੇਂ ਲੋਕਾਂ ਤੱਕ ਜਾਨਲੇਵਾ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਾਉਂਦੀ ਹੈ, ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਦਿਖਾਈ ਦਿੰਦੀਆਂ ਨੇ। ਤਾਂ ਕਿਸੇ ਤਰੀਕੇ ਦੇ ਨਾਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਹੋਈ ਕਦੀ ਵੀ ਜੋ ਹਾਲਾਤ ਪਿੰਡ ਦੇ ਨੇ, ਪਿੰਡ ਨਰਕ ਦੇ ਵਿੱਚ ਰਹਿ ਰਹੇ?
ਪਹਿਲੇ ਜੀ ਜਦੋਂ ਸਰਕਾਰ ਆਪ ਸਰਕਾਰ ਬਣੀ ਆ ਜੀ, ਤੇ ਉਦੋਂ ਅਨਮੋਲ ਗਗਨ ਜੀ ਸਾਡੇ ਐਮਐਲਏ Kharar ਇਲਾਕੇ ਦੇ ਇੱਥੇ ਆਏ ਸੀਗੇ। ਉਹਨਾਂ ਨੇ ਮੌਕਾ ਦੇਖਿਆ ਸੀ। ਮੌਕਾ ਦੇਖ ਕੇ ਉਹਨਾਂ ਨੇ ਕਿਹਾ ਸੀ ਵੀ ਹਫ਼ਤੇ ਦੋ ਹਫ਼ਤੇ ਦੇ ਵਿੱਚ ਇਹ ਮਸਲਾ ਤੁਹਾਡਾ ਹੱਲ ਹੋ ਜਾਏਗਾ, ਤੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਕਿੰਨੀ ਦੇਰ ਪੁਰਾਣੀ ਗੱਲ ਹੈ?
ਇੱਕ ਸਾਲ ਤੋਂ ਉੱਪਰ ਦਾ ਟਾਈਮ ਬੀਤ ਗਿਆ ਜਦੋਂ।
ਮਤਲਬ ਉਹ ਹਫਤਾ ਆਏ ਨਹੀਂ ਬਾਅਦ ਦੇ ਵਿੱਚ?
ਆਏ ਨਹੀਂ ਹੈ ਕੋਈ। ਅੱਛਾ, ਅਸਲ ਉਹਦੇ ਬਾਅਦ ਸਰਪੰਚਾਂ ਨੂੰ ਕਿਹਾ ਗਿਆ ਮੌਜੂਦਾ ਨੂੰ, ਤੇ ਉਹ ਕਹਿੰਦੇ ਵੀ ਅਸੀਂ ਹੁਣ ਕਰਦੇ, ਹੁਣ ਕਰਦੇ, ਹੁਣ ਕਰਦੇ, ਕੋਈ ਕਾਰਵਾਈ ਨਹੀਂ ਹੋਈ ਤੇ ਬਾਅਦ। ਠੀਕ ਹੈ ਜੀ। ਅਸੀਂ ਆਮ ਪੰਚਾਇਤ ਨੂੰ ਵੀ ਕਹਿੰਦੇ ਰਹਿੰਦੇ ਹਾਂ, ਪਰ ਉਹ ਜਿਹਦੇ ਕਰਕੇ ਸਾਡਾ ਇਹ ਮਸਲਾ ਲੰਬਾ ਲਟਕਦਾ ਚੱਲਿਆ ਆ ਰਿਹਾ। ਅੱਜ ਸਾਨੂੰ ਇੰਨੀ ਪ੍ਰੋਬਲਮ ਆ ਰਹੀ ਹੈ, ਸਾਡੇ ਰਿਸ਼ਤੇਦਾਰ ਵੀ ਗਾਲਾਂ ਕੱਢਦੇ ਸਾਨੂੰ ਆ ਕੇ ਵੀ ਕਿੱਧਰ ਨੂੰ ਵੜੀਏ, ਕਿੱਧਰ ਨੂੰ ਨਾ ਵੜੀਏ। ਆਹ ਸਾਡੇ ਗੁਰੂ ਘਰ ਦੇ ਵਿੱਚ, ਸਮਾਜ ਦਾ, ਸਾਡੇ ਧਾਰਮਿਕ ਸਥਾਨ ਦੇ ਵਿੱਚ ਕੋਈ ਵੀ ਮੱਥਾ ਟੇਕਣ ਨਹੀਂ ਆ ਸਕਦਾ ਇੱਕ ਪਾਣੀ ਦੀ ਬਦੌਲਤ ਕਰਕੇ। ਸਾਡੇ ਗੁਰੂ ਘਰ ਦੀ ਕਿੱਡੀ ਬੇਅਦਬੀ ਹੈ। ਤੇ ਅਸੀਂ ਗੁਰੂ ਪੰਥ ਨੂੰ ਅਸੀਂ ਆਪਣਾ ਗੁਰੂ ਮੰਨਦੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਗੁਰੂ ਮੰਨਦੇ ਹਾਂ, ਤੇ ਸਾਡੀ ਇਹ ਦੁਰਦਸ਼ਾ ਜਿਹੜੀ ਹੈ ਇਹ ਸਾਡੀ ਬਹੁਤ ਮਾੜੀ ਹੈ ਤੇ ਸਾਤੋਂ ਇਹ ਸਹਿਣ ਨਹੀਂ ਹੁੰਦੀ।
ਨਹੀਂ, ਪਰ ਕਿਉਂਕਿ ਜਿਹੜੀ ਇਹ ਸਮੱਸਿਆ ਆਮ ਕਰਕੇ ਤੁਸੀਂ ਸਾਰੇ ਪਿੰਡ ਵਾਲੇ ਇੱਥੇ ਇਕੱਠੇ ਹੋਏ ਹੋ, ਕਿਸੇ ਤਰੀਕੇ ਦੇ ਨਾਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਉਂਦਾ ਨਹੀਂ? ਕੋਈ ਡੀਸੀ ਤੱਕ ਪਹੁੰਚ ਕੀਤੀ ਹੋਵੇ ਜਾਂ ਕਿਸੇ ਤਰੀਕੇ ਦੇ ਨਾਲ ਕਿਸੇ ਐਮਐਲਏ ਤੱਕ ਪਹੁੰਚ ਕੀਤੀ ਹੋਵੇ, ਬਾਅਦ ਦੇ ਵਿੱਚ ਕੋਈ ਸਰਪੰਚ ਤੁਹਾਡੇ ਨੇ ਅੱਗੇ ਤੱਕ ਪਹੁੰਚ ਕੀਤੀ ਹੋਵੇ?
ਮੈਂ ਪਿਛਲੀ ਸੰਗਰਾਂਦ ਨੂੰ ਗੁਰਦੁਆਰੇ ਦੇ ਵਿੱਚ ਬੋਲਿਆ ਸੀ ਵੀ ਆਪਾਂ ਇੱਕ ਕਮੇਟੀ ਵੱਲੋਂ ਲੈਟਰ ਲਿਖ ਕੇ ਆਪਾਂ ਐਸਡੀਐਮ ਨੂੰ, ਡੀਸੀ ਨੂੰ, ਪੁੱਡਾ ਦੇ ਦਫ਼ਤਰਾਂ 'ਚ ਜਿਹੜੇ ਕੰਸਰਨ ਅਫਸਰ ਹੈ ਇਹਨਾਂ ਨੂੰ ਆਪਾਂ ਪੇਸ਼ ਹੋਈਏ, ਤੇ ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਤੇ ਮੇਰੇ ਤੇ ਉਲਟਾ ਸਮਾਂ ਉਲਟਾ ਪ੍ਰਚਾਰ ਕਰ ਦਿੱਤਾ ਕਿ ਇਹ ਤਾਂ ਲੜਨ ਆਇਆ, ਇਹ ਤਾਂ ਐਂ ਆਇਆ।
ਮੈਂ ਵੀ ਬਹੁਤ ਬਹੁਤ ਕਹਿੰਦੀ ਆ ਵੀ ਇਹ ਪਾਣੀ ਦਾ ਮਸਲਾ ਕਰੋ, ਆਪਾਂ ਡੀਸੀ ਕੋਲ ਚੱਲੋ। ਕੋਈ ਇੱਕ ਤੇ ਦੂਏ ਦੇ ਮੋਹਲੇ ਹੋਈ ਜਾਂਦੇ, ਕੋਈ ਜਾਂਦਾ ਨਹੀਂ ਜੀ, ਕੋਈ ਸੁਣਾਈ ਨਹੀਂ ਜੀ ਹੈਗੀ ਸਾਡੀ।
ਕੋਈ ਸੁਣਾਈ ਹੈ ਨਹੀਂ ਜੀ, ਕੋਈ ਸੁਣਾਈ ਨਹੀਂ ਹੈ ਜੀ।
ਪਾਣੀ ਬੰਦ ਕਰਨੇ ਵਾਲਿਆਂ ਨੇ ਬੰਦ ਕਰਤਾ, ਸਾਰੀ ਉਮਰ ਦਾ ਚੱਲਦਾ ਤਾ, ਸਾਰੀ ਉਮਰ ਦਾ ਪਾਣੀ ਚੱਲਦਾ ਤਾ। ਮੈਂ ਡਰਦੀ ਨਹੀਂ ਹੈਗੀ, ਉਹਨਾਂ ਨੇ ਪਾਣੀ ਬੰਦ ਕਰਤਾ ਸਾਡਾ ਜੱਟਾਂ ਨੇ। ਹਾਂ, ਭਰ ਕੇ ਸਾਡੇ ਮੂਹਰੇ ਗੰਦ ਪਾਤਾ, ਸਾਡਾ ਬੁਰਾ ਹਾਲ ਕਰਤਾ ਸਾਡਾ ਉਰੇ।
ਨਹੀਂ, ਇਹ ਮਤਲਬ ਪਹਿਲਾਂ ਕਿਸੇ ਪਿੰਡ ਦੇ ਵਿੱਚੋਂ ਦੀ ਨਿਕਲਦਾ ਸੀ ਪਾਣੀ ਬਾਹਰ?
ਇਹ ਜੀ ਸਿੱਧਾ ਹੀ ਜਾਂਦਾ ਤਾ, ਛਿਪਦੀ ਨੂੰ ਜਾਂਦਾ ਤਾ ਪਾਣੀ। ਇਹ ਜੱਟਾਂ ਨੇ ਬੰਦ ਕਰਤਾ।
ਹਾਂ ਜੀ।
ਮਤਲਬ ਪਿੰਡ ਜਦੋਂ ਡਿਵੈਲਪਮੈਂਟ ਹੋਈ ਉਸ ਤੋਂ ਬਾਅਦ ਬੰਦ ਹੋ ਗਿਆ।
ਕਹਿੰਦੇ ਸਾਡੀਆਂ ਫਸਲਾਂ ਖਰਾਬ ਹੁੰਦੀਆਂ, ਜ਼ਿੰਦਗੀ ਤੇ ਪਾਣੀ ਜਾਂਦਾ ਤਾਂ ਮੇਰੇ 50 ਸਾਲ ਹੋ ਗਏ ਮੈਨੂੰ ਆਈ ਨੂੰ ਜੀ, ਇੱਧਰ ਨੂੰ ਪਾਣੀ ਜਾਂਦਾ ਤਾਂ ਪਾਣੀ ਖੜਦਾ ਨਹੀਂ ਤਾਂ ਹੈਗਾ ਅੱਗੇ।
ਫਿਰ ਹੁਣ ਸੋਚਿਆ ਕੀ ਹੈ ਅੱਗੋਂ ਵੀ ਬੱਚਿਆਂ ਇਸੇ ਤਰੀਕੇ ਦੇ ਨਾਲ ਰਹਿਣਾ ਜਾਂ ਬੱਚਿਆਂ ਨੂੰ ਆਪਣੇ ਨੂੰ ਕਿਸੇ ਤਰੀਕੇ ਨਾਲ ਸੈਟਲ ਆਊਟ ਕਰਨਾ ਹੈ? ਇਹ ਜੋ ਹਾਲਾਤ ਬਣੇ ਹੋਏ ਪਿੰਡ ਦੇ, ਜੋ ਨਰਕ ਦੇ ਵਿੱਚ ਤੁਸੀਂ ਰਹਿ ਰਹੇ ਹੋ।
ਅਸੀਂ ਕਰਨਾ ਜੀ, ਅਸੀਂ ਚਾਹੁੰਦੇ ਵੀ ਸਾਡਾ ਪਾਣੀ ਨਿਕਲੇ, ਗੁਰਦੁਆਰੇ ਦੀਆਂ ਕੰਧਾਂ ਸਾਡੀਆਂ ਗਿਰਨ ਵਾਲੀਆਂ ਪਈਆਂ। ਬਹੁਤ ਨੁਕਸਾਨ ਹੋ ਰਿਹਾ ਜੀ ਸਾਡਾ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜਿੰਨਾ ਵੀ ਕਹੋ ਤੁਸੀਂ। ਇਹਨਾਂ ਨੇ ਪਾਣੀ ਬੰਦ ਕਰਤਾ, ਸਾਨੂੰ ਸੰਘਟੀ ਗਰੀਬਾਂ ਨੂੰ ਲਿਆਤੀ, ਅਸੀਂ ਗਰੀਬ।
ਕਿੰਨੀ ਕੁ ਆਬਾਦੀ ਪਿੰਡ ਦੀ ਹੈਗੀ ਹੈ ਜੀ?
ਸਾਡੇ 700-800 ਦੇ ਕਰੀਬ ਵੋਟ ਹੈਗੀ ਹੈ ਜੀ ਪਿੰਡ ਦੇ ਵਿੱਚ, ਜਿਸ ਦੇ ਵਿੱਚੋਂ ਕਹਿਣ ਦਾ ਮਤਲਬ ਵੀ ਅੱਧੇ ਪਰਸੈਂਟ ਨੂੰ ਇਸ ਚੀਜ਼ ਦੀ ਪ੍ਰੋਬਲਮ ਹੈ। ਸਾਰਾ ਤਕਰੀਬਨ ਪਿੰਡ ਐਸੇ ਮੇਨ ਰਸਤੇ ਨੂੰ ਆਉਂਦਾ ਸੀ, ਇਸੇ ਨੂੰ ਜਾਂਦਾ ਸੀ। ਇਸ ਤੇ ਬਲੋਕ ਹੋਣ ਕਾਰਨ ਕੀ ਕਹਿਣ ਦਾ ਮਤਲਬ ਕੋਈ ਕਿਧਰੇ ਨੂੰ ਆਵਾਜਾਈ ਤੇ ਵੀ ਸਾਡਾ ਬਹੁਤ ਫਰਕ ਪੈਂਦਾ ਤੇ ਘਰਾਂ ਦੇ ਵਿੱਚ ਜਿਹੜੀਆਂ ਰਸੋਈਆਂ ਉਹਨਾਂ ਤੱਕ ਵੀ ਸਾਡੇ ਕੀੜੇ ਜਾ ਚੁੱਕੇ ਨੇ। ਤੇ ਸਾਨੂੰ ਕਹਿਣ ਦਾ ਮਤਲਬ ਪਹਿਲਾਂ ਤਾਂ ਸਵੇਰੇ ਉੱਠ ਕੇ ਅੱਧਾ ਦਰਜਨ ਕੀੜੇ ਕੱਢਣੇ ਪੈਂਦੇ ਆ ਰਸੋਈਆਂ ਦੇ ਵਿੱਚੋਂ, ਤੇ ਤਾਂ ਜਾ ਕੇ ਅਸੀਂ ਆਪਣਾ ਕੁਛ ਖਾ ਪੀ ਸਕਦੇ ਆਪਣੇ ਬੱਚਿਆਂ ਨੂੰ। ਕੋਈ ਸਿਹਤ ਵਿਭਾਗ ਦੀ 1% ਦੀ ਕਿਸੇ ਨੇ ਕੋਈ ਰਿਸਪੌਂਸਿਬਿਲਟੀ ਨਹੀਂ ਲੈਂਦਾ। ਉਰੇ ਆ ਕੇ ਆਉਂਦੇ ਆ, ਆਸ਼ਵਾਸਨ ਦਿੰਦੇ ਆ, ਹੋ ਜਾਏਗਾ, ਨਹੀਂ ਹੋ ਜਾਏਗਾ। ਉਸ ਤੋਂ ਬਾਅਦ ਕੋਈ ਵੀ ਅਧਿਕਾਰੀ ਸਾਡੇ ਕੋਲ ਆ ਕੇ ਦੁਬਾਰਾ ਮੂੰਹ ਨਹੀਂ ਦਿਖਾਉਂਦਾ। ਸਭ ਤੋਂ ਪਹਿਲਾਂ ਤਾਂ ਕਹਿਣ ਦਾ ਮਤਲਬ ਮੇਨ ਅਸੀਂ ਜਿਸ ਐਮਐਲਏ ਨੂੰ ਅਸੀਂ ਵੋਟਾਂ ਪਾ ਕੇ ਹਾਇਰ ਕੀਤਾ ਸੀ, ਉਹਨੂੰ ਲੱਖ ਲਾਹਨਤਾਂ ਸਾਡੇ ਵੱਲੋਂ ਹੋਣ ਵੀ ਦੁਬਾਰਾ ਕਿਰਪਾ ਕਰਕੇ ਸਾਡੇ ਪਿੰਡ ਦੇ ਵਿੱਚ ਨਾ ਆਵੇ ਤੇ ਨਾ ਸਾਤੋਂ ਵੋਟ ਦੀ ਉਮੀਦ ਰੱਖੇ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਾਡਾ ਹੱਲ ਨਹੀਂ ਹੋ ਰਿਹਾ। ਅਸੀਂ ਸਭ ਕਿਤੇ ਅਪਰੋਚ ਕਰ ਚੁੱਕੇ ਹਾਂ, ਇੱਥੇ ਤੱਕ ਐਸਡੀਐਮ ਸਾਹਿਬ ਵੀ ਖੁਦ, ਵੀਡੀਓ ਸਾਹਿਬ ਵੀ ਆ ਕੇ ਇਸ ਚੀਜ਼ ਦਾ ਮੌਕਾ ਦੇਖ ਚੁੱਕੇ ਹੈ ਤੇ ਉਹ ਕਹਿੰਦੇ ਆ ਜਗ੍ਹਾ ਦੇ ਦਿਓ। ਜਗ੍ਹਾ ਅਸੀਂ ਕਿੱਥੋਂ ਦੇ ਦਈਏ ਜਾਂ ਸਾਡੇ ਕੋਲ ਅਵੇਲੇਬਲ ਹੀ ਨਹੀਂ ਹੈਗੀ, ਅਸੀਂ ਕਿੱਥੋਂ ਦੇ ਦਈਏ?
ਨਹੀਂ, ਇਹ ਕੰਮ ਤਾਂ ਪ੍ਰਸ਼ਾਸਨ ਨੇ ਹੱਲ ਕਰਨਾ, ਜ਼ਿਮੀਂਦਾਰ ਨੇ ਹੱਲ ਕਰਨਾ, ਜਾਂ ਤੁਸੀਂ ਜਾਂ ਕਿਸੇ ਨੇ ਨਹੀਂ ਕਰਨਾ।
ਕਿਸੇ ਨੂੰ ਨਹੀਂ ਕਰਨੇ, ਕਿਸੇ ਨੂੰ ਕਰਨੇ ਨਹੀਂ ਦਿੰਦੇ
ਪ੍ਰਸ਼ਾਸਨ ਤੱਕ ਪ੍ਰਸ਼ਾਸਨ ਵਾਲੇ ਨਹੀਂ ਕਰਨ ਦਿੰਦੇ।
ਮੇਨ ਗੱਲ ਹੈ ਜੀ, ਪ੍ਰਸ਼ਾਸਨ ਜੀ ਵੀ ਕੁਝ ਨਹੀਂ ਕਰ ਰਿਹਾ।
ਪ੍ਰਸ਼ਾਸਨ ਵਾਲੇ ਕੁਝ। ਰੁਕ ਜਾ, ਪ੍ਰਸ਼ਾਸਨ ਵਾਲੇ ਦਿੰਦੇ। ਉਹ ADC ਕੋ ਗਏ ਆ, ਉਹ ਕਹਿੰਦੇ ਤੁਹਾਡੇ ਜੀ ਉਹਦੇ ਕੋਲ BDO ਸਾਹਿਬ ਕੋਲ, ਸਾਡੇ ਕੋਲ ਆ ਜਾਓ ਹੋ ਕੇ, ਤੁਹਾਡੀ ਰਿਪੋਰਟ ਆਈ ਹੋਈ, ਸਾਰਾ ਕੁਝ ਦੱਸਿਆ। ਲੜਕੀ ਵੀ ਇੱਥੇ ਡਿੱਗ ਕੇ ਮਰ ਕੇ ਗਿਰ ਕੇ ਡਿੱਗ ਮਰ ਗਈ ਹੈ ਜੀ। ਅਤੇ ਇਹ ਪਰਸੋਂ ਜਾ ਕੇ ਆਏ ਅਸੀਂ।
ਅੱਛਾ, ਕਦੋਂ ਦੀ ਗੱਲ ਹੈ?
ਇਹ ਲੜਕੀ ਪਹਿਲਾਂ ਸਾਲ, 1.5 ਸਾਲ, 2 ਸਾਲ ਹੋ ਗਏ ਗਿਰ ਗਏ, ਇੱਥੇ ਗਿਰ ਗਈ, ਕੰਧ ਉਦੋਂ ਬਣੀ ਹੈ।
ਨਹੀਂ, ਲੜਕੀ
ਉਹ ਤੋਂ ਬਾਅਦ ਅਸੀਂ ਕੋਈ ਪਿੱਛੇ ਵੀ ਸਾਨੂੰ ਥੋੜ੍ਹੀ ਬਹੁਤੀ ਗ੍ਰਾਂਟ, ਬਿਲਕੁਲ ਥੋੜ੍ਹੀ ਬਹੁਤੀ ਦੇ ਦਿਓ, ਸਾਨੂੰ ਕੁਛ ਨਹੀਂ ਦਿੱਤਾ। ਤੁਸੀਂ ਕੱਲ੍ਹ ਪਰਸੋਂ ਵੀ ਅਸੀਂ ਖਾਲੀ ਆਏ ਹਾਂ, ਠੀਕ ਹੈ। ਅਸੀਂ ਪਰਸੋਂ ਵੀ ਇਹੀ ਗੱਲ ਕਹੀ ਹੈ ਵੀ ਸਾਨੂੰ ਪਿੰਡ ਵਾਸਤੇ ਕਿਸੇ ਵੱਲੋਂ ਕੋਈ ਵੀ ਕੋਈ ਮਸਲਾ ਕਰ ਦਿਓ ਹੱਲ, ਕੋਈ 1.5 ਲੱਖ, 2 ਲੱਖ, 3 ਲੱਖ ਆਹੀ ਦੇ ਵੀ ਦੀਵਾਰ ਕਰਨ ਵਾਸਤੇ। ਪਹਿਲਾਂ ਸਾਨੂੰ ਇੱਕ ਦਿਨ ਗਏ ਕਹਿੰਦੇ
ਤੁਸੀਂ ਇਹਨੂੰ ਪੂਰਦੇ ਕਿਉਂ ਨਹੀਂ ਫਿਰ? ਪਰ ਇਹਨੂੰ ਕਿਉਂ ਨਹੀਂ ਪੂਰਦੇ?
ਪੂਰੀ ਇਹ ਕਿੱਥੋਂ ਜੀ, ਕਿਆ ਕਰੂੰਗਾ ਤੇ ਪਾਣੀ ਕਿੱਥੇ ਜਾਊਗਾ ਜੀ? ਪਾਣੀ ਕਿੱਥੇ ਜਾਊਗਾ? ਪਾਣੀ ਕਿੱਥੇ ਜਾਊਗਾ ਜੀ? ਆਪਾਂ ਪੂਰ ਦਾਂਗੇ ਜੀ। ਜਦੋਂ ਪਾਣੀ ਦੀ ਲੋੜ ਹੁੰਦੀ ਹੈ ਤਾਂ ਸਾਰੇ ਬੰਦੇ ਕੱਢ ਲੈਂਦੇ, ਜਿੱਦਣ ਲੋੜ ਨਹੀਂ ਹੁੰਦੀ ਉੱਥੇ ਇੰਜਣ ਪਿਆ ਰਹਿੰਦਾ, ਕੋਈ ਨਹੀਂ ਹੱਥ ਲਾਉਂਦਾ। ਜਿੱਦਣ ਇਹਨੂੰ ਲੋੜ ਹੁੰਦੀ ਹੈ ਉਦਣ ਕੱਢ ਲੈਂਦੇ, ਨਹੀਂ ਨੱਕਾ ਲਾ ਦਿੰਦੇ।
ਕੱਢਦਾ ਕੌਣ? ਕੱਢਦਾ ਕੌਣ?
ਜ਼ਿਮੀਂਦਾਰ ਜੀ, ਸਾਰੇ ਲਾਉਂਦੇ ਜ਼ਿਮੀਂਦਾਰ, ਜਦੋਂ ਲੋੜ ਹੁੰਦੀ ਉਦੋਂ ਕੱਢ ਲੈਂਦੇ ਆ, ਜਦੋਂ ਲੋੜ ਨਹੀਂ ਹੁੰਦੀ ਉਦੋਂ।
ਤੁਸੀਂ ਪ੍ਰਸ਼ਾਸਨ ਦਾ ਕਹਿ ਰਹੇ ਸੀ, ਪ੍ਰਸ਼ਾਸਨ ਦਾ ਕੋਈ ਗੱਲ ਪਹੁੰਚੀ ਨਹੀਂ ਮੁੜ ਕੇ ਤੁਹਾਡੀ ਜਾਂ ਕੋਈ ਮਦਦ ਨਹੀਂ ਕਰਕੇ ਰਾਜੀ?
ਪ੍ਰਸ਼ਾਸਨ ਕੋਲ ਹੁਣ ਤੱਕ ਕਿਹਾ ਜਾ ਰਿਹਾ ਪੰਚਾਇਤ ਵੱਲੋਂ ਵੀ ਅਸੀਂ ਜਾ ਕੇ ਆਏ ਹਾਂ, ਪਰ ਕਿਸੇ ਨੂੰ ਕੋਈ ਇਨਫੋਰਮ ਨਹੀਂ ਹੈ ਸਾਡੇ ਵੱਲੋਂ ਵੀ ਇਹ ਗਏ ਹੈ ਨਹੀਂ ਗਏ ਹੈ, ਸਾਨੂੰ ਕੋਈ ਇਨਫੋਰਮ ਨਹੀਂ।
ਮਤਲਬ ਕੁੱਲ ਮਿਲਾ ਕੇ ਇਹ ਦੇਖੀਏ ਵੀ ਤੁਸੀਂ ਪਿੰਡ ਵਾਲੇ ਇਕੱਠੇ ਹੈ ਨਹੀਂ।
ਜੇਕਰ ਕਹਿਣ ਦਾ ਮਤਲਬ ਪਿੰਡ ਵਾਲੇ ਜੇਕਰ ਪੰਚਾਇਤ ਨੇ ਕੋਈ ਵੀ ਐਕਸ਼ਨ ਲੈਣਾ, ਕੀ ਗੱਲ ਪਿੰਡ ਵਾਲਿਆਂ ਨੂੰ ਸਾਥ ਨਹੀਂ ਲੈ ਕੇ ਜਾ ਸਕਦੇ?
ਤੈਨੂੰ ਪਿੰਡ ਵਾਲਿਆਂ ਥੋੜ੍ਹਾ ਦੱਸ ਕੇ ਜਾਉਂਗੇ।
ਕੀ ਪਿੰਡ ਵਾਲਿਆਂ ਨੂੰ ਵੀ ਪਤਾ ਰਹੇ ਵੀ ਪੰਚਾਇਤ ਸਾਡੀ ਕੁਛ ਕਰਦੀ ਹੈ।
ਪ੍ਰਸ਼ਾਸਨ ਮਤਲਬ ਹੁਣ ਤੁਹਾਡਾ ਬੇਸਿਕਲੀ ਇਹ ਕਹਿਣ ਦਾ ਭਾਵ ਆ ਵੀ ਪ੍ਰਸ਼ਾਸਨ ਕਿਸੇ ਤਰੀਕੇ ਦੇ ਨਾਲ ਕੋਈ ਕੰਮ ਕਰ ਨਹੀਂ ਰਿਹਾ, ਇੱਕ ਦੂਜੇ ਦੇ ਗਲ ਛੁੱਟੀ ਜਾ ਰਹੀ।
ਬਿਲਕੁਲ ਨਹੀਂ, 1% ਨਹੀਂ ਪ੍ਰਸ਼ਾਸਨ ਕੰਮ ਕਰ ਰਿਹਾ। ਅੱਗੇ ਤੋਂ ਉਹ ਕਦੇ ਵੀਡੀਓ ਐਸਡੀਐਮ ਸਾਹਿਬ ਤੇ, ਐਸਡੀਐਮ ਵੀਡੀਓ ਸਾਹਿਬ ਤੇ, ਕੋਈ ਏਡੀਜੀਪੀ ਤੇ, ਕੋਈ ਡੀਸੀ ਸਾਹਿਬ ਤੇ, ਗੱਲਾਂ ਇੱਕ ਦੂਜੇ ਤੇ ਸੁੱਟ ਸੁੱਟ ਕੇ ਕਹਿਣ ਦਾ ਮਤਲਬ ਸਾਨੂੰ ਨਰਕ ਦੇ ਵਿੱਚ ਘੇਰਿਆ ਹੋਇਆ।
ਹੂੰ ਜੀ।
ਸਰ, ਮੇਰੀ ਸੁਣੋ ਗੱਲ ਸਰ, ਦੇਖੋ, ਪ੍ਰਸ਼ਾਸਨ ਸਾਡਾ ਪਿੰਡ ਵਾਲਿਆਂ ਦਾ ਤਾਂ ਐਮਐਲਏ ਹੁੰਦਾ ਏ, ਵੱਧ ਤੇ ਵੱਧ ਇੱਥੇ ਤੱਕ ਪਹੁੰਚ ਹੈ।
ਹੂੰ
ਇੱਥੇ ਅਨਮੋਲ ਗਗਨਮਾਨ ਮੈਡਮ ਆਲੀ ਆਪ, ਉਹਨੇ ਮੌਕਾ ਦਿਖਾ ਲਿਆ, ਐਸਡੀਐਮ, ਬੀਡੀਓ, ਤਹਿਸੀਲਦਾਰ ਸਾਰੇ ਫਿਰ ਕੇ ਚਲੇ ਗਏ।
ਹੂੰ
ਹਾਂ, ਉਹ ਸਾਹਮਣੇ ਦੇਖ ਲਓ, ਕੰਧ ਗਿਰ ਗਈ ਸਾਹਮਣੇ ਮਕਾਨ ਦੀ, ਧਿਆਨ ਸਿੰਘ ਦੀ, ਆ ਵੀ ਗਿਰ ਜਾਣੀ ਧਰਮਸ਼ਾਲਾ ਸਾਡੇ ਪਿੰਡ ਦੀ।
ਆਹੀ ਦਾ ਮਕਾਨ ਗਿਰਿਆ ਜੀ।
ਇਹ ਮਤਲਬ ਕਿ ਜਿਹੜਾ ਇਹ ਜਿੱਥੇ ਆਪਾਂ ਖੜ੍ਹੇ ਹਾਂ ਨਾ, ਬੇਸਿਕਲੀ ਇਹ ਐਸਸੀ ਸਮਾਜ ਇੱਧਰ ਸਾਰੇ ਹੀ ਆਪਣਾ, ਆਪਾਂ ਗੁਰੂ ਦੇ ਸਿੰਘ, ਆਪਾਂ ਇਹ ਗੱਲ ਮੰਨਦੇ ਨਹੀਂ ਹੈਗੇ, ਪਰ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਰੱਬ ਹੈ, ਇਹਦੇ ਅੱਗੇ ਸਾਡੀਆਂ ਅਰਦਾਸਾਂ ਹੋਣੀਆਂ ਮਰਿਆਂ ਦੀਆਂ, ਜੰਮਿਆਂ ਦੀਆਂ।
ਹੂੰ ਹੂੰ
ਸਾਡਾ ਇਹੀ ਬਲੋਕ ਹੋ ਗਿਆ, ਪਿੱਛੇ ਕੁਛ ਵੀ ਨਹੀਂ, ਅੰਦਰ ਬਦਬੂ ਆਉਂਦੀ ਜਿੱਥੇ ਸੱਚਖੰਡ ਸਾਹਿਬ ਹੈ, ਮੱਥੇ ਟੇਕ ਟੇਕ ਸੰਗਤ ਇੱਧਰੋਂ ਆਉਂਦੀ ਸੀਗੀ, ਸਾਰੀ ਬੰਦ ਹੋ ਗਈ। ਆ ਪਿੱਛੇ ਤੱਕ ਪਾਣੀ ਚਲੇ ਜਾਂਦਾ ਇੱਧਰ ਤੱਕ। ਇੱਥੇ ਟੋਇਲਟ ਲੈਟਰਨ ਘੁੰਮਦੀ ਹੈ ਇੱਥੇ। ਇਹ ਸੀਵਰੇਜ ਵਾਲਾ ਇਹ ਮਤਲਬ ਕਿ ਬਰਸਾਤੀ ਪਾਣੀ ਨਹੀਂ ਹੈ ਇਕੱਲਾ, ਇਹ ਘਰਾਂ ਦਾ ਪਾਣੀ ਹੈ ਪੂਰਾ, ਬਾਥਰੂਮ ਵਾਲਾ ਪਾਣੀ ਪੂਰਾ ਆਉਂਦਾ ਇਹ।
ਹੂੰ ਹੂੰ
ਫਿਰ ਵਿੱਚ ਨੂੰ ਲੰਘ ਕੇ ਆਉਂਦੇ, ਸੁੰਡੀਆਂ ਬਦਬੂ ਮਾਰਦੀ ਅੰਦਰ ਤੱਕ, ਸੱਚਖੰਡ ਤੱਕ, ਦਰਬਾਰ ਸਾਹਿਬ ਤੱਕ ਸੰਗਤ ਇੱਦਾਂ ਆਉਂਦੀ ਘੁੰਮ ਕੇ।
ਹੂੰ।
ਅਤੇ ਵੀਡੀਓ ਨੇ ਸਾਰਾ ਮੌਕਾ ਦਿਖਾ ਲਿਆ ਪਹਿਲਾਂ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਅਤੇ ਹੁਣ
ਇੱਕ ਕਹਿੰਦੇ ਵੀ ਇੱਥੇ ਨਾਲ ਦੀ ਨਾਲ ਜਿਹੜਾ ਇਹ ਆਂਗਣਵਾੜੀ ਸੈਂਟਰ ਵੀ ਹੈ, ਇੱਥੇ ਵੀ ਹਾਲਾਤ ਇਦਾਂ ਦੇ ਹੀ ਨੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਜੀ ਖੁਦ।
ਇੱਦਾਂ ਹੀ ਹੈ ਸਰ, ਇੱਥੇ ਜਦੋਂ ਕੋਈ ਟੀਮ ਆਉਂਦੀ ਹੈ ਨਾ, ਜਿਵੇਂ ਬੂਥਗੜ੍ਹ ਵਗੈਰਾ ਤੋਂ ਮੈਡੀਕਲ ਟੀਮ ਆਉਂਦੀ, ਬੱਚਿਆਂ ਨੂੰ ਕੁਛ ਕਰਨ ਆਉਂਦੀ, ਅਤੇ ਉਹ ਉੱਥੇ ਖੜ੍ਹ ਕੇ ਮੁੜ ਜਾਂਦੇ ਆ।
ਕੱਲ੍ਹ ਆਏ ਸੀ,
ਹੂੰ
ਮੈਡਮ ਇੱਥੇ ਜਸਵਿੰਦਰ ਕੌਰ ਮੈਡਮ, ਚਾਹੇ ਉਹਨਾਂ ਨੂੰ ਪੁੱਛ ਲਓ ਤੁਸੀਂ ਆਂਗਣਵਾੜੀ ਵਾਲਿਆਂ ਨੂੰ, ਇੱਥੇ ਕੋਈ ਨਹੀਂ ਆਉਂਦਾ ਹੈਗਾ ਛੋਟੇ ਬੱਚਿਆਂ ਨੂੰ ਦੇਖਣ ਵੀ, ਉਹ ਉੱਥੋਂ ਖੜ੍ਹ ਕੇ ਮੁੜ ਜਾਂਦੇ ਟਰਾਂਸਫਾਰਮਰ ਕੋਲੋਂ।
ਹੂੰ।
ਮਤਲਬ ਕਿ ਹੁਣ ਇਹ ਇੱਕ ਤਰ੍ਹਾਂ ਦਾ ਇਹ ਹੋ ਗਿਆ ਵੀ ਸਾਡੇ ਸਮਾਜ ਨਾਲ ਇਹ ਧੱਕਾ ਹੋ ਰਿਹਾ ਇਸ ਨਾਲ।
ਤਾਂ ਇੱਕ ਵਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇਹ ਛੋਟੇ ਛੋਟੇ ਬੱਚੇ ਜਿਹੜੇ ਨੇ, ਤਰਨਜੀਤ ਸ਼ਰਮਾ ਜੀ, ਜ਼ਰੂਰ ਇਹ ਤਸਵੀਰਾਂ ਦਿਖਾਉਣ, ਕਿਉਂਕਿ ਇਹ ਇੱਥੇ ਇਹ ਇੱਕ ਤਰ੍ਹਾਂ ਦਾ ਭਵਿੱਖ ਜਿਹੜਾ ਪੰਜਾਬ ਦਾ, ਪਰ ਇਹ ਜੋ ਸਥਿਤੀ ਬਣਦੀ ਨਜ਼ਰ ਆ ਰਹੀ ਹੈ, ਇਹ ਕਿਤੇ ਨਾ ਕਿਤੇ ਇੱਥੇ ਹਰੇਕ ਵਰਗ ਜਿਹੜਾ ਹੈ ਉਹ ਵੀ ਪ੍ਰਭਾਵਿਤ ਹੋ ਰਿਹਾ। ਤਾਂ ਦੂਸਰੇ ਪਾਸੇ ਜਿਹੜੀ ਇਹ ਤਸਵੀਰ ਹੈ, ਦੇਖੋ ਵੀ ਇੱਥੇ ਪੂਰਾ ਇਹ ਰਸਤਾ ਜਿਹੜਾ ਇਹ ਇਸ ਛੱਪੜ ਦੇ ਵਿੱਚੋਂ ਦੀ ਨਿਕਲਦਾ ਹੋਇਆ ਪਾਣੀ ਜਿਹੜਾ ਇਹ ਆਂਗਣਵਾੜੀ ਸੈਂਟਰ ਤੱਕ ਵੀ ਜਿਹੜਾ ਜਾਂਦਾ ਹੈ। ਤਾਂ ਉਸ ਦੀਆਂ ਵੀ ਤਸਵੀਰਾਂ ਜਿਹੜੀਆਂ ਨੇ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਉੱਥੇ ਫਿਲਹਾਲ ਜਿਹੜਾ ਉਹ ਅੱਜ ਬੰਦ ਤਾਂ ਜ਼ਰੂਰ ਹੈ, ਪਰ ਜਿਸ ਤਰੀਕੇ ਦੇ ਨਾਲ ਹਾਲਾਤ ਬਣਦੇ ਜਾਂਦੇ ਨੇ ਉਹ ਕਿਤੇ ਨਾ ਕਿਤੇ ਜ਼ਰੂਰ ਇਸ ਪਾਸੇ ਨੂੰ ਵੀ ਨਿਗਾਹ ਜਿਹੜੀ ਹੈ ਪ੍ਰਸ਼ਾਸਨ ਦੀ ਜਿਹੜੀ ਹੈ ਪੈਣੀ ਚਾਹੀਦੀ, ਕਿਉਂਕਿ ਆਂਗਣਵਾੜੀ ਦਾ ਹੋਣ ਕਰਕੇ ਜਿੱਥੇ ਬੱਚਿਆਂ ਨੂੰ ਵੀ ਪਰੇਸ਼ਾਨੀਆਂ ਨੇ, ਉੱਥੇ ਬੱਚਿਆਂ ਦੀ ਬਿਮਾਰ ਹੋਣ ਦੀ ਜਿਹੜੀ ਇਹ ਕਗਾਰ ਹੈ ਉਹ ਜਿਸ ਤਰੀਕੇ ਦੇ ਨਾਲ ਵੱਧ ਰਹੀ ਹੈ, ਤਾਂ ਉਹ ਫਿਲਹਾਲ ਜੋ ਸਥਿਤੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਇਸ ਪਾਸੇ ਵੱਲ ਨੂੰ ਵੀ ਧਿਆਨ ਜਿਹੜਾ ਦੇਣ ਦੀ ਜ਼ਰੂਰਤ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਲਗਾਤਾਰ ਇਹ ਦਾਅਵੇ ਜ਼ਰੂਰ ਕਰਦਾ ਹੈ ਕਿ ਸਥਿਤੀ ਜਿਹੜੀ ਹੈ ਉਹ ਸਹੀ ਹੋ ਰਹੀ ਹੈ, ਪਰ ਹਾਲਾਤ ਜਿਹੜੇ ਨੇ ਕੁਝ ਹੋਰ ਕਹਿੰਦੇ ਨੇ, ਕਿਉਂਕਿ ਪਾਣੀ ਜਿਹੜਾ ਹੈ ਉਹ ਅੰਦਰ ਤੱਕ ਜਿਹੜਾ ਹੈ, ਇਸ ਤਸਵੀਰ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਅੰਦਰ ਤੱਕ ਪਾਣੀ ਜਿਹੜਾ ਉਹ ਸਮਾਇਆ ਹੋਇਆ ਹੈ। ਪਰ ਲੋਕ ਜਿਹੜੇ ਨੇ ਉਹ ਤਮਾਮ ਪਿੰਡ ਵਾਸੀ ਜਿਹੜੇ ਨੇ ਉਹ ਇਕੱਤਰ ਹੋਏ ਨੇ, ਕਿਉਂਕਿ ਹਰੇਕ ਜਿਹੜਾ ਰਸਤਾ ਹੈ, ਹਰੇਕ ਪਿੰਡ ਨੂੰ ਜਾਣ ਵਾਲਾ ਰਸਤਾ ਜਿਹੜਾ ਹੈ ਉਹ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੈ। ਪਿੰਡ ਵਾਸੀ ਅੱਜ ਇਕੱਤਰ ਹੋਏ ਸੀ ਆਪਣੀਆਂ ਮਜਬੂਰੀਆਂ ਜਿਹੜੀਆਂ ਨੇ ਉਹ ਸੁਣਾਉਣ ਦੇ ਲਈ। ਤੁਹਾਨੂੰ ਲੱਗਦਾ ਵੀ ਕਿਸੇ ਤਰੀਕੇ ਦੇ ਨਾਲ ਤੁਸੀਂ ਅੱਗੇ ਤੱਕ ਪਹੁੰਚ ਕਰੋਗੇ ਜਾਂ ਇਸੇ ਤਰੀਕੇ ਦੇ ਨਾਲ ਹੀ ਰਹਿਣਾ ਹਾਲਾਤ ਜਿਹੜੇ ਨੇ?
ਅਸੀਂ ਤਾਂ ਜੀ ਹੁਣ ਕਰਦੇ ਆ ਅੱਗੇ, ਹੁਣ ਇਹਨਾਂ ਦੀ ਮਰਜ਼ੀ ਆ, ਅੱਗੇ ਤਾਂ ਅਸੀਂ ਤਾਂ ਕਰਦੇ ਆ ਵੀ ਸਾਡਾ ਹੱਲ ਹੋਵੇ।
ਤੁਹਾਡਾ ਵੀ ਮਕਾਨ ਡਿੱਗਾ ਸੀ?
ਹਾਂਜੀ, ਸਾਡੀ ਉਹ ਸਾਰੀ ਕੰਧ ਡਿੱਗੀ ਪਈ ਹੈ, ਸਾਡੇ ਛੋਟੇ ਛੋਟੇ ਬੱਚੇ ਆ ਜੀ, ਇੰਨਾ ਬੁਰਾ ਹਾਲ ਆ ਬਹੁਤ ਜ਼ਿਆਦਾ। ਸਾਡੇ ਤਾਂ ਸਾਰੇ ਮਕਾਨ ਨੂੰ ਤੇੜਾਂ ਆ ਗਈਆਂ ਜੀ, ਕੋਈ ਜ਼ਿੰਮੇਵਾਰ ਹੈ? ਕੋਈ ਜ਼ਿੰਮੇਵਾਰ ਨਹੀਂ, ਸਾਡਾ ਇੰਨਾ ਬੁਰਾ ਹਾਲ ਆ।
ਇਕੱਤਰ ਹੋ ਕੇ ਜਾਂਦੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚ ਨਹੀਂ ਤੁਹਾਡੀ ਹੁੰਦੀ। ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਲਗਾਤਾਰ ਪਿੰਡਾਂ ਦਾ ਵਿਕਾਸ ਕਰ ਰਹੇ ਹਾਂ, ਐਮਐਲਏ ਕਹਿੰਦੇ ਆ, ਪਰ ਹਾਲਾਤ ਜਿਹੜੇ ਜ਼ਮੀਨੀ ਪੱਧਰ ਵਾਲੇ ਕਿਉਂ ਨਹੀਂ ਦਿਖਾਏ ਜਾਂਦੇ ਫਿਰ?
ਹਾਂਜੀ ਵੀਰ ਜੀ, ਉਹ ਆਏ ਨੇ, ਇੱਕ ਦੋ ਵਾਰੀ ਆਏ ਨੇ ਬਾਹਰ ਬਾਹਰ ਤੇ ਉਹ ਗੱਲਬਾਤ ਕਰਕੇ ਮੁੜ ਗਏ, ਪਰ ਇਹਦਾ ਕੋਈ ਹੱਲ ਨਹੀਂ ਹੋਇਆ, ਟੋਬੇ ਦਾ ਕੋਈ ਹੱਲ ਨਹੀਂ ਹੋਇਆ। ਸਾਡਾ ਮਕਾਨ ਦੇਖ ਲਓ ਸਾਹਮਣੇ, ਸਾਰੀ ਕੰਧ ਗਿਰੀ ਪਈ ਹੈ, ਛੋਟੇ ਛੋਟੇ ਬੱਚੇ ਆ ਸਾਡੇ।
ਬਿਲਕੁਲ ਬਿਲਕੁਲ, ਤਾਂ ਇਹ ਤਸਵੀਰਾਂ ਜਿਹੜੀਆਂ ਨੇ ਇਹ ਹਰੇਕ ਉਸ ਤੱਥ ਨੂੰ ਅਸੀਂ ਬਿਆਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜ਼ਮੀਨੀ ਪੱਧਰ ਤੇ ਆ ਕੇ, ਕਿਉਂਕਿ ਤਮਾਮ ਜਿਹੜੇ ਸਰਕਾਰਾਂ ਨੇ ਜਾਂ ਕਹਿ ਲਈ ਵੀ ਪੰਜਾਬ ਸਰਕਾਰ ਹੈ, aam aadmi party ਹੈ, ਐਮਐਲਏ ਜਿਹੜੇ ਇੱਥੋਂ ਦੇ ਅਨਮੋਲ ਗਗਨ ਮਾਨ ਨੇ, ਉਹ ਲਗਾਤਾਰ ਦਾਅਵੇ ਕਰਦੇ ਸੀਗੇ ਕਿ ਉਹਨਾਂ ਦੇ ਹਲਕੇ ਦਾ ਵਿਕਾਸ ਜਿਹੜਾ ਉਹ ਹੋਇਆ, ਪਰ ਅਸਲੀਅਤ ਕੀ ਹੈ, ਜ਼ਮੀਨੀ ਪੱਧਰ ਕੀ ਹੈ, ਉਹ ਦਿਖਾਉਣ ਦੇ ਲਈ ਅੱਜ ਅਸੀਂ ਤਹਿਸੀਲ Kharar, ਹਲਕਾ Kharar ਦੇ ਪਿੰਡ ਹਸਨਪੁਰ ਪਹੁੰਚੇ ਸੀ।
ਮੇਨ।
ਇੱਥੋਂ ਦੇ ਲੋਕਾਂ ਦੀਆਂ ਤਕਲੀਫਾਂ, ਮੁਸ਼ਕਲਾਂ ਜਿਹੜੀਆਂ ਨੇ ਤੁਸੀਂ ਖੁਦ ਕੈਮਰੇ ਦੇ ਜ਼ਰੀਏ ਸੁਣਿਆ, ਔਰ PTC news ਦੀ ਟੀਮ ਵੱਲੋਂ ਇਹ ਤਮਾਮ ਜ਼ਮੀਨੀ ਪੱਧਰ ਦੀਆਂ ਖਬਰਾਂ ਜਿਹੜੀਆਂ ਨੇ ਅਸੀਂ ਜ਼ਰੂਰ ਜਿਹੜੇ ਹੈ ਜਨਤਕ ਕਰਦੇ ਰਹਾਂਗੇ। ਕੈਮਰਾ ਪਰਸਨ ਤਰੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Hasanpur.